ਸਲਾਮ ਅਲੈਕੁਮ ਮੁੰਦਰੇ ਕਵਨਸ ਜਨ ਅਲ ਹਮਦੁਲਿਲਾ ਵਲਸਤ ਹੈ। ਇਸ ਕੱਦਸ ਬਰੋਜਾ ਸੀ। ਪਰ ਟਮੈਲ। ਇਹਦੇ ਲਈ ਦੇਖਣ ਦੇ ਦੋਤਲਾ ਬਿਲਡਿੰਗ ਰਹਿ ਲਾ ਆਰ ਰਫਟ। ਆ ਰਿਡਲੇ ਤਿੰਨ ਦਲਾ ਬਿਲਡਿੰਗ ਦੇਖਣ ਦੇ ਇਡਲੇ ਮਾਰਕਟ। ਇਹ ਆਰ ਰਫਰ ਮਾਰਕਟ। ਆ ਰਿਡਲੇ ਮਾਦਰਾ। ਕੀ ਹਾਸਤਾ ਕਮਨਾ ਸਨ। ਆਉਸ ਨੇ।

গোলা আমাদের রুহ আর রাহে গুণ করে বিষয়গুলা লাস আক্তা নগর ও মাস নলের বংশের বিতের আর ও মাসা